ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਨੌਰੀ ਬਾਰਡਰ ਤੇ ਇਸ ਟਾਈਮ ਬੈਠੇ ਹੋਏ ਹਾਂ ਸੰਗਤਾਂ ਦੇ ਨਾਲ, ਜਿਹੜਾ ਕਿਸਾਨੀ ਮੋਰਚਾ ਚੱਲ ਰਿਹਾ ਵਾ, ਤੇ ਸਾਡੇ ਨਾਲ ਬਾਬਾ ਜੀ ਸਤਨਾਮ ਸਿੰਘ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਹੜੇ ਉਹ ਚਾਰ ਕਿਸਾਨ ਗੱਡੀ ਥੱਲੇ ਦਿੱਤੇ ਸੀ ਬੀਜੇਪੀ ਦੇ ਐਮਪੀ ਦੇ ਬੇਟੇ ਨੇ, ਤੇ ਅੱਜ ਉਹਦੇ ਵਿਰੋਧ ਦੇ ਵਿੱਚ ਰੇਲਾਂ ਰੋਕੀਆਂ ਜਾ ਰਹੀਆਂ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ ਹਾਂਜੀ, ਪਹਿਲਾਂ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਾਰੀਆਂ ਨੂੰ ਜਿਹੜੇ ਵੇਖ ਰਹੇ ਆ ਉਹਨਾਂ ਨੂੰ ਫਤਿਹ ਬੁਲਾਉਂਦੇ ਆ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਖੀਲਪੁਰ ਖੀਰਪੁਰ ਖੀਰੀ ਦਾ ਜਿਹੜਾ ਨਖੀਰੀ ਹੋਇਆ ਕਾਂਡ,
ਸਵਾਰ ਕੇ ਬੋਲੋ ਜੀ ਮਾੜਾ ਜਿਹਾ,
ਹੂੰ
ਮਾੜਾ ਆਏ।
ਉਹ ਆਪਾਂ ਤੇਰਾਂ ਮਹੀਨੇ ਦਿੱਲੀ ਬੈਠੇ ਰਹੇ ਉਹਦੇ ਸਬੰਧ 'ਚ।
ਹਾਂਜੀ।
ਹੁਣ ਅੱਠ ਸੱਤ ਮਹੀਨੇ ਆਪਾਂ ਨੂੰ ਇੱਥੇ ਵੀ ਹੋ ਚੱਲੇ ਆ ਬੈਠਿਆਂ ਨੂੰ, ਹਜੇ ਤੱਕ ਆਪਾਂ ਨੂੰ ਸਰਕਾਰਾਂ ਵੱਲੋਂ ਕੋਈ ਇਨਸਾਫ ਨਹੀਂ ਮਿਲਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜਿਸ ਦੇ ਵਿੱਚ ਚਾਰ ਕਿਸਾਨ ਸੀ, ਇੱਕ ਪੱਤਰਕਾਰ ਸੀ, ਉਹਨਾਂ ਉੱਤੇ ਗੱਡੀ ਜਿਹੜੀ ਥਾਰ ਗੱਡੀ ਸੀ ਉਹ ਚੜਵਾਈ ਗਈ ਤੇ ਉਹਨਾਂ ਨੂੰ ਜਿਹੜਾ ਸ਼ਹੀਦ ਕੀਤਾ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਪੱਤਰਕਾਰ ਹੀ ਜਿਹੜਾ ਉਹ ਦੇਸਾਂ ਪ੍ਰਦੇਸਾਂ ਵਿੱਚ ਖਬਰ ਪਹੁੰਚਾਉਂਦਾ ਸੀਗਾ ਵੀ ਸਾਡੇ ਨਾਲ ਆਹ ਵਿਤਕਰੇ ਹੋ ਰਹੇ ਆ, ਤੇ ਉਹਨੂੰ ਜਿਹੜਾ ਉਹਦਾ ਕਰਕੇ ਮਾਰਿਆ ਗਿਆ ਵੀ ਇਹ ਕਿਉਂ ਖਬਰਾਂ ਦੂਰ ਤੱਕ ਪਹੁੰਚਾਉਂਦਾ।
ਠੀਕ ਠੀਕ।
ਤੇ ਜਿਹੜੇ ਸਾਡੇ ਕਿਸਾਨ ਹੱਕਾਂ ਵਾਸਤੇ ਬੈਠੇ ਸੀਗੇ, ਆਪਣੇ ਹੱਕ ਮੰਗਦੇ ਸੀਗੇ, ਉਹਨਾਂ ਹੱਕਾਂ ਵਾਸਤੇ ਜਿਹੜੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ ਗਈਆਂ ਤੇ ਮਸ਼ੱਕਤ ਕੀਤਾ ਗਿਆ।
ਹਾਂਜੀ,
ਸਾਨੂੰ ਹਜੇ ਤੱਕ ਕਿਸੇ ਸਰਕਾਰ ਵੱਲੋਂ, ਕਿਸੇ ਵੱਲੋਂ ਵੀ ਸਾਨੂੰ ਉਹਨਾਂ ਦਾ ਹਜੇ ਕੋਈ ਇਨਸਾਫ ਨਹੀਂ ਮਿਲਿਆ, ਨਹੀਂ ਮਿਲਿਆ।
ਇਨਸਾਫ ਨਹੀਂ ਮਿਲਿਆ। ਚਾਰ ਸਾਲ ਲਗਭਗ ਹੋ ਚੱਲੇ।
ਇਹ ਇੱਕੀ ਤੋਂ ਲੈ ਕੇ ਅੱਜ ਤੱਕ ਗਿਣ ਲਓ ਵੀ ਜਿਹੜਾ ਅੱਜ ਦੇ ਦਿਨ ਜਿਹੜਾ ਮਤਲਬ ਵੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਹਾਂਜੀ।
ਆਪਾਂ ਉਹਦੇ ਸਬੰਧ ਦੇ ਵਿੱਚ ਅੱਜ ਸਾਰੇ ਹੀ ਪੰਜਾਬ ਭਾਰਤ ਦੇ ਵਿੱਚ ਜਿਹੜੀਆਂ ਰੇਲਾਂ ਵਾ ਉਹ ਰੋਕੀਆਂ ਵਾ, ਤੇ ਰੇਲਾਂ ਰੋਕ ਕੇ ਆਪਾਂ ਉਹਨਾਂ ਦਾ ਜਿਹੜਾ ਸਰਕਾਰਾਂ ਦਾ ਵਿਰੋਧ ਕੀਤਾ ਵਾ ਵੀ ਸਾਨੂੰ ਇਹਨਾਂ ਨੇ ਕੋਈ ਹਜੇ ਤੱਕ ਇਨਸਾਫ ਨਹੀਂ ਦਿੱਤਾ ਤੇ ਸਾਨੂੰ ਜਿਹੜਾ ਕੋਈ ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ ਵੀ ਉਹਨਾਂ ਤੇ ਗੱਡੀ ਕਾਹਦੇ ਲਈ ਚੜਾਈ ਗਈ। ਇੱਕ ਉਹ ਹੱਕਾਂ ਵਾਸਤੇ ਬੈਠੇ, ਕੋਈ ਵੀ ਆ ਇਨਸਾਨ ਵਾ, ਕੋਈ ਡੰਗਰ ਵਾ, ਕੋਈ ਵੀ ਆ, ਉਹ ਆਪਣਾ ਹੱਕ ਲੈ ਸਕਦਾ।
ਹੂੰ
ਜੇ ਉਹਨੂੰ ਆਪਣਾ ਆਪਾਂ ਵਾ ਆਪਣੇ ਨਾਲ ਕੋਈ ਵਧੀਕੀ ਕਰਦਾ, ਆਪਾਂ ਜੇ ਮਤਲਬ ਵੀ ਹੱਕ ਮੰਗਦੇ ਹਾਂ ਆਪਦਾ, ਇਨਸਾਫ ਮੰਗਦੇ ਹਾਂ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਤੇ ਫਿਰ ਅਸੀਂ ਕੀ ਕਰਾਂਗੇ, ਹਨਾ? ਜੇ ਖੇਤ ਹੀ ਵਾੜ ਨੂੰ ਖਾਣ ਲੱਗ ਪਈ ਤੇ ਫਿਰ ਕੀ ਬਣੂਗਾ?
ਹੂੰ ਬਿਲਕੁਲ।
ਤੇ ਮੈਂ ਇੰਨੀਆਂ ਬੇਨਤੀਆਂ ਕਰਦਾ, ਮੈਂ ਸਰਕਾਰਾਂ ਨੂੰ ਅਪੀਲ ਕਰਦਾ ਵਾਂ ਵੀ ਵੇਖੋ ਇੰਨਾ ਘਾਣ ਨਾ ਪੰਜਾਬ ਦਾ ਕਰੋ ਜਿੰਨਾ ਤੁਸੀਂ ਕਰ ਰਹੇ ਜੇ। ਜੇ ਕੁਛ ਵੀ ਆ, ਜੇ ਮਤਲਬ ਬਾਹਰਲੀਆਂ ਕੰਟਰੀਆਂ ਰੋਟੀ ਖਾ ਰਹੀਆਂ ਵਾ, ਕੋਈ ਵੀ ਖਾ ਰਿਹਾ ਤੇ ਇੱਕ ਕਿਸਾਨ ਦੇ ਸਿਰ ਤੋਂ ਖਾ ਰਿਹਾ। ਜੇ ਕਿਸਾਨ ਇਹ ਦਸਾਂ ਨਹੁੰਆਂ ਦੀ ਪਸੀਨੇ ਦੀ ਮਿਹਨਤ ਨਾ ਕਰੇ ਤੇ ਕੋਈ ਪ੍ਰਸ਼ਾਦਾ ਨਹੀਂ ਰਾਤ ਨੂੰ ਖਾ- ਛਕ ਕੇ ਸੌਂ ਸਕਦਾ, ਕਿਉਂਕਿ ਇੱਧਰੋਂ ਅਸੀਂ ਅਨਾਜ ਘੱਲਦੇ ਹਾਂ ਤੇ ਸਾਡੇ ਅਨਾਜ ਦੇ ਨਾਲ ਜਿਹੜਾ ਸਾਰਾ ਚੱਲਣ ਦਿਆ ਵਾ। ਮੈਂ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਇਨਸਾਫ ਜਿਹੜਾ ਨਾ, ਇਹ ਕੋਈ ਧਰਮੀ ਬੰਦਾ ਦੇ ਸਕਦਾ, ਤੇ ਜਿਹੜਾ ਧਰਮੀ ਬੰਦਾ ਉਹ ਇਹਨਾਂ ਨੇ ਅੱਗੇ ਨਹੀਂ ਆਉਣ ਦੇਣਾ ਤੇ ਇਨਸਾਫ ਮਿਲ ਕਿਸ ਤਰ੍ਹਾਂ ਜਾਊ?
ਠੀਕ ਹੈ।
ਜਿਹੜਾ ਮਾੜਾ ਜਿਹਾ ਸਿਰ ਚੁੱਕਦਾ ਤੇ ਉਹਨੂੰ ਨੱਪ ਦਿੰਦੇ ਆ।
ਹਾਂਜੀ।
ਤੇ ਜਿਹੜੇ ਇਹ ਗੁਰੂ ਅਮਰਦਾਸ ਜੀ ਕਹਿੰਦੇ ਆ ਵੀ ਜੇ ਚਾਰ ਬੰਦੇ ਜਿਸ ਤਰ੍ਹਾਂ ਆਪਾਂ ਬੈਠੇ ਆ ਨਾ, ਤੇ ਜੇ ਗੁਰੂ ਦੀ ਬਾਣੀ ਦੀ ਕੋਈ ਵਿਚਾਰ ਚੱਲ ਰਹੀ ਆ ਜਾਂ ਕੋਈ ਕਿਸੇ ਗੁਰਮੁਖ ਦੀ, ਕਿਸੇ ਸਾਧੂ ਦੇ ਬਚਨਾਂ ਦੀ ਵਿਚਾਰ ਚੱਲ ਰਹੀ ਆ, ਉਹਨੂੰ ਕਹਿੰਦੇ ਆ ਗੁਰਮੁਖ। ਤੇ ਜੇ ਕੋਈ ਦੂਜੇ ਦੂਜੀ ਚੱਲ ਰਹੀ ਤੇ ਉਹਨੂੰ ਸਹੀ ਕਹਿੰਦੇ ਆ ਦੁਸ਼ਟ ਚੌਂਕੜੀ। ਤੇ ਸਰਕਾਰ ਹੁਣ ਦੁਸ਼ਟ ਚੌਂਕੜੀ ਦੀ ਸਰਕਾਰ, ਇਹਨਾਂ ਤੋਂ ਭਲਾ ਆਪਾਂ ਕਿੱਥੋਂ ਚਾਹੁੰਦੇ ਆ?
ਹਾਂਜੀ।
ਨਹੀਂ ਮਿਲ ਸਕਦਾ।
ਮਿਲਣਾ ਹੀ ਨਹੀਂ ਮੈਂ
ਗੁਰੂ ਕਿਰਪਾ ਕਰੇ ਸਾਨੂੰ ਗੁਰਮੁਖਤਾਈ ਪ੍ਰਾਪਤ ਹੋ ਜਾਵੇ, ਇਹ ਸਾਡੇ ਵਿੱਚੋਂ ਉੱਠ ਕੇ ਉੱਥੇ ਬੰਦੇ ਜਾਣ ਤੇ ਗੁਰਮੁਖਤਾਈ ਦੇ ਬਚਨ ਕਰਨ, ਤੇ ਫੇਰ ਆਪਾਂ ਨੂੰ ਇਨਸਾਫ ਮਿਲਣਾ, ਨਹੀਂ ਤੇ ਨਹੀਂ ਮਿਲਣਾ ਗੁਰਮੁਖੋ। ਇਹਨਾਂ ਤੋਂ ਆਪਾਂ ਇਨਸਾਫ ਜੇ ਚਾਹੀਏ ਮੰਗੀਏ ਤੇ ਨਹੀਂ ਮਿਲ ਸਕਦਾ। ਪਿੰਡ 'ਚ ਇੱਕ ਬੰਦਾ ਇਹੋ ਜਿਹਾ ਹੋਵੇ ਤੇ ਸਾਰਾ ਪਿੰਡ ਨਹੀਂ ਖਲੋਣ ਦਿੰਦਾ, ਤੇ ਉਹ ਦੁਸ਼ਟ ਚੌਂਕੜੀ ਤੇ ਕਿੱਡੀ ਵੱਡੀ ਤੇ ਵੋਟਾਂ ਕਰ ਬਣਾ ਬਣਾ ਕੇ ਆਪਾਂ ਨੂੰ ਅੱਗੇ ਲੈ ਆਉਣੇ, ਤੇ ਇਨਸਾਫ ਇਹਨਾਂ ਤੋਂ ਆਪਾਂ ਨੂੰ ਕਿੱਥੇ ਮਿਲਣਾ?
ਬਹੁਤ ਬਹੁਤ।
ਇਹਨਾਂ ਤੋਂ ਇਨਸਾਫ ਦੀ ਗੱਲ ਜਿਹੜੀ ਉਹ ਨਹੀਂ। ਗੁਰੂ ਅੱਗੇ ਬੇਨਤੀਆਂ ਕਰੀਏ, ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਡੇ ਸਿਰ ਤੇ ਹੱਥ ਰੱਖ, ਸਾਨੂੰ ਸੰਤੋਖ ਬਖਸ਼ ਤੇ ਇਹਨਾਂ ਨੂੰ ਸਾਡੇ ਗਲੋਂ ਲਾਹੋ, ਤੇ ਫੇਰ ਇਹ ਗੱਲ ਸੂਤਰ ਆਉਣੀ ਗੁਰਮੁਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।